ਤੇ monu ਦੇ ਪੇਪਰ ਵੀ ਨਜ਼ਦੀਕ ਆ ਚੁੱਕੇ ਸਨ। ਪ੍ਰੀਖਿਆ 'ਚ ਸਿਰਫ 2 ਦਿਨ ਹੀ ਬਚੇ ਸਨ। ਸੋਨੂੰ ਤੇ monu ਦੇ ਪਿਤਾ ਜੀ ਨੇ ਇੱਕ ਵਾਰ ਫੇਰ ਦੋਨਾਂ ਬੱਚਿਆਂ ਨੂੰ ਸਮਝਾਇਆ, ਬੱਚਿਓ, ਅਗਲੇ ਹਫ਼ਤੇ ਸੋਮਵਾਰ ਤੋਂ ਤੁਹਾਡੇ ਦੋਵਾਂ ਦੇ ਪੇਪਰ ਸ਼ੁਰੂ ਹੋ ਰਹੇ ਨੇ। ਖੂਬ ਮਨ ਲਾ ਕੇ ਪੜ੍ਹਿਓ। ਪਰ ਬੇਟਾ monu, ਮੈਨੂੰ ਤੇਰੀ ਬੜੀ ਹੀ ਫਿਕਰ ਹੁੰਦੀ ਏ। ਪਾਪਾ, ਤੁਸੀਂ ਫਿਕਰ ਨਾ ਕਰੋ, ਮੈਂ ਬੜੀ ਮਿਹਨਤ ਕਰਾਂਗੀ। ਠੀਕ ਹੈ ਬੇਟਾ, ਬੈਸਟ ਆਫ ਲੱਕ। monu ਆਪਣੀਆਂ ਆਦਤਾਂ ਤੋਂ ਬਾਜ਼ ਕਿੱਥੇ ਆਉਣ ਵਾਲੀ ਸੀ। ਪਿਤਾ ਜੀ ਦੇ ਜਾਂਦੇ ਹੀ ਉਹ ਇੱਕ ਵਾਰ ਫੇਰ ਖੇਡਣ ਚਲੀ ਗਈ। ਸੋਨੂੰ ਨੇ monu ਨੂੰ ਰੋਕਿਆ ਤੇ ਕਿਹਾ, ਦੇਖੋ monu, ਬਾਹਰ ਦਾ ਮੌਸਮ ਬੜਾ ਖਰਾਬ ਹੈ, ਤੂੰ ਬਾਹਰ ਨਾ ਜਾ ਤੇ ਇੱਥੇ ਹੀ ਬੈਠ ਕੇ ਪੜ੍ਹਾਈ ਕਰ। ਕਿਤੇ ਲਾਈਟ ਚਲੀ ਗਈ ਤਾਂ ਹੋਰ ਵੀ ਜ਼ਿਆਦਾ ਪੰਗਾ ਪੈ ਜਾਣਾ ਹੈ। ਤੂੰ ਮੇਰੀ ਫਿਕਰ ਨਾ ਕਰ, ਅਜੇ ਬੜਾ ਸਮਾਂ ਪਿਆ ਹੈ, ਮੈਂ ਆਪਣੀ ਪੜ੍ਹਾਈ ਪੂਰੀ ਕਰ ਲਵਾਂਗੀ। ਸੋਨੂੰ ਦੀ ਗੱਲ ਨੂੰ ਅਣਸੁਣਿਆ ਕਰਕੇ monu ਫਿਰ ਤੋਂ ਖੇਡਣ 'ਚ ਲੱਗ ਗਈ।